ਪਿਆਰ, ਸਤਿਕਾਰ। ਸੋ ਪਾਤਰ ਸਾਹਿਬ ਨੂੰ ਯਾਦ ਕਰਦੇ ਹਾਂ। ਅੱਜ ਅਸੀਂ ਸਾਰੇ ਮੁਹੱਬਤੀ ਲੋਕ ਇਕੱਠੇ ਹੋਏ ਹਾਂ। ਹੈਲੋ ਹੈਲੋ ਹੈਲੋ। ਸੋ ਪਾਤਰ ਸਾਹਿਬ ਨਾਲ ਮੇਰੀ ਛੋਟੀ ਜਿਹੀ ਯਾਦ ਹੈ, ਜਦੋਂ ਮੈਂ ਆਰਟ ਕਾਲਜ ਦੇ ਵਿੱਚ ਡਿਗਰੀ ਕਰਦਾ ਸੀ ਫਾਈਨ ਆਰਟ ਦੇ ਵਿੱਚ, ਦਸ ਸੈਕਟਰ ਦੇ ਵਿੱਚ ਪਾਤਰ ਸਾਹਿਬ ਕਿਸੇ ਆਰਟ ਐਗਜੀਬਿਸ਼ਨ 'ਚ ਆਏ ਸੀ। ਉਦੋਂ ਮੈਂ ਉਹਨਾਂ ਨੂੰ ਇੱਕ ਆਪਣੀ ਛੋਟੀ ਜਿਹੀ ਨਜ਼ਮ ਸੁਣਾਈ ਸੀ ਕਿ ਨਵਜੰਮੇ ਬੱਚਿਆਂ ਜਿਹੇ ਗੀਤ ਮੇਰੇ ਰੱਬ ਜੀ, ਚੱਲਣਾ ਨਹੀਂ ਜਾਣਦੇ ਤੇ ਠੇਡੇ ਖਾਂਦੇ ਰਹਿਣਗੇ, ਸ਼ਾਇਦ ਕਿਤੇ ਪਹੁੰਚ ਜਾਣ ਮੰਜ਼ਿਲਾਂ ਤੇ ਇੱਕ ਦਿਨ, ਉਂਗਲੀ ਫੜਾ ਦੀ ਤੇਰੇ ਗੁਣ ਗਾਉਂਦੇ ਰਹਿਣਗੇ। ਨਹੀਂ ਤੇ ਇਹਨਾਂ ਕਾਗਜ਼ਾਂ ਦੀ ਨਹੀਂ ਤੇ ਇਹਨਾਂ ਕਾਗਜ਼ਾਂ ਦੀ ਗੋਦ ਵਿੱਚ ਬੈਠ ਕੇ ਬੱਚਿਆਂ ਦੇ ਵਾਂਗ ਐਵੇਂ ਝੱਲੇ ਰੋਂਦੇ ਰਹਿਣਗੇ, ਮੇਰੇ ਇਹਨਾਂ ਗੀਤਾਂ ਨੂੰ ਤੂੰ ਪੈਰ ਲਾਈਂ ਮਾਲਕਾ। ਸੋ ਪਾਤਰ ਸਾਹਿਬ ਨੇ ਕਿਹਾ ਸੀ, ਬੇਟਾ ਇਹ ਤੇਰਾ ਗੀਤ ਨਹੀਂ, ਇਹ ਪੰਜਾਬੀ ਮਾਂ ਬੋਲੀ ਤੇ ਸਾਰੇ ਹੀ ਸ਼ਾਇਰਾਂ ਦਾ ਗੀਤ ਹੈ। ਸੋ ਉਹਨਾਂ ਨਾਲ ਮੇਰੀ ਬਹੁਤ ਵਾਰੀ ਗੱਲ ਹੋਈ। ਲਾਸਟ ਵਾਰੀ ਜਦੋਂ ਗੱਲ ਹੋਈ ਤਾਂ ਉਹ ਬਿਮਾਰ ਸੀ, ਮੈਂ ਲੁਧਿਆਣੇ ਉਹਨਾਂ ਨੂੰ ਮਿਲਣ ਜਾਣਾ ਸੀ। ਸੇ ਲਾਸਟ ਵਾਰੀ ਜਿਹੜਾ ਮੈਂ ਉਹਨਾਂ ਨੂੰ ਗੀਤ ਸੁਣਾਉਣਾ ਸੀ ਉਹ ਇਹ ਸੀ ਕਿ ਲਿਖਣੇ ਜਦ ਪੈਂਤੀ ਅੱਖਰ ਸਿੱਖ ਲਏ ਜਦ ਪੈਂਤੀ ਅੱਖਰ, ਲਿਖਣੇ ਜਦ ਪੈਂਤੀ ਅੱਖਰ ਸਿੱਖ ਲਏ ਜਦ ਪੈਂਤੀ ਅੱਖਰ, ਕਲਮਾਂ ਦੀ ਖੇਡ ਦਾ ਖਿਡਾਰੀ ਹੋ ਗਿਆ, ਊੜੇ ਆੜੇ ਦੀ ਬਦੌਲਤ ਮਾਂ ਪੁੱਤ ਤੇਰਾ ਵੇਖ ਲੈ ਲਿਖਾਰੀ ਹੋ ਗਿਆ, ਊੜੇ ਆੜੇ ਦੀ ਬਦੌਲਤ ਮਾਂ। ਸੋ ਇਹ ਗੀਤ ਬਸ ਉਹਨਾਂ ਨੂੰ ਸੁਣਾਉਣਾ ਸੀ ਕਿ ਉਹ ਸਾਨੂੰ ਅਲਵਿਦਾ ਕਹਿ ਗਏ, ਪਰ ਉਹਨਾਂ ਦੀ ਇੱਕ ਨਜ਼ਮ ਜਿਹੜੀ ਮੈਂ ਕਾਲਜ ਟਾਈਮ, ਸਕੂਲ ਟਾਈਮ ਗਾਉਂਦਾ ਰਿਹਾ, ਅੱਜ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ। ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਹੋ ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਪੈੜਾਂ ਤੇਰੀਆਂ ਤੇ ਦੂਰ ਦੂਰ ਤੀਕ ਮੇਰੇ ਪੱਤੇ, ਹੋ ਪੈੜਾਂ ਤੇਰੀਆਂ ਤੇ ਦੂਰ ਦੂਰ ਤੀਕ ਮੇਰੇ ਪੱਤੇ, ਪੈੜਾਂ ਤੇਰੀਆਂ ਤੇ ਦੂਰ ਦੂਰ ਤੀਕ ਮੇਰੇ ਪੱਤੇ, ਡਿੱਗੇ ਮੇਰੀਆਂ ਬਹਾਰਾਂ ਦਾ ਗੁਨਾਹ ਬਣ ਕੇ, ਡਿੱਗੇ ਮੇਰੀਆਂ ਬਹਾਰਾਂ ਦਾ ਗੁਨਾਹ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ।
ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਹੋ ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਕਦੀ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ। ਐਵੇਂ ਲੰਘ ਜਾਣੇ ਪਾਣੀ ਕਦੇ ਵਾ ਬਣ ਕੇ, ਐਵੇਂ ਲੰਘ ਜਾਣੇ ਪਾਣੀ ਕਦੇ ਵਾ ਬਣ ਕੇ। ਉਹ ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ। Thank you so much. Thank you.